ਅੱਜ 50 ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਰੀਲੀਫ ਫੰਡ ਲਈ ਦਿੱਤਾ ਅੱਜ ਇਕੱਠਾ ਕਰਕੇ ਕਿ ਅਸੀਂ ਮੈਂ ਆਦੇ ਚੈੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂਗਾ 50 ਲੱਖ ਰੁਪਏ ਮੁੱਖ ਮੰਤਰੀ ਰੀਲੀਫ ਫੰਡ ਦੇ ਲਈ ਸਾਰੇ EMPLOYEES ਨੇ ਅੱਜ ਇਹ ਇਕੱਠਾ ਕਰਕੇ ਦਿੱਤਾਗਾ ਸੋ ਮੇਰੀ ਤਾਂ ਇਹੀ ਸਿਮਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰਾਲੀ ਬਹੁਤ ਜਾਣੇ ਜਾਂਦੇ ਨੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਛਾਣ ਆ ਕਿ ਦੂਸਰੇ ਦੀ ਮਦਦ ਕਰਦੇ ਨੇ ਆਪਸੀ ਇੱਕ ਦੂਜੇ ਦੀ ਮਦਦ ਕਰਦੇ ਨੇਗੇ ਭਾਰਤੀ ਜਨਤਾ ਪਾਰਟੀ ਦੇ ਨਾਮ 'ਤੇ ਬੇਨਤੀ ਕਰਦਾਗਾ ਕਿ ਸਾਡਾ 60000 ਕਰੋੜ ਰੁਪਇਆ ਜਿਹੜਾ ਕਿ ਬਣਦਾਗਾ ਜਦੋਂ ਮਰਜ਼ੀ ਆ ਕੇ ਮਿਲ ਕੇ ਗੱਲ ਕਰ ਲਓ ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਬੀਜੇਪੀ ਤੋਂ ਬਰਾ ਦਵਾ ਜਾਵੇ ਪੰਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਪਾਰਿਵਾਰਸ਼ ਦੇ ਕਾਰਨ ਪੰਜਾਬ ਦੇ ਜਨ ਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆਗਾ ਜਿਵੇਂ ਕਲਕਰਾ ਅਸ਼ੋਕੜ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਚਾਹੇ 1962 ਦੀ ਲੜਾਈ ਦੀ ਗੱਲ ਹੋਵੇ 1965 ਦੀ ਲੜਾਈ ਦੀ ਗੱਲ ਹੋਵੇ 1971 ਦੀ ਲੜਾਈ ਦੀ ਗੱਲ ਹੋਵੇ 2025 ਦੀ ਲੜਾਈ ਦੀ ਗੱਲ ਹੋਵੇ ਪੰਜਾਬ ਦੇਸ਼ ਦੇ ਨਾਲ ਹਕਤਾਂ ਕੇ ਖੜਾਗਾ ਪੰਜਾਬ ਦੇ ਲੋਕਾਂ ਨੇ ਆਪਣੇ ਜਾਨ ਮਾਲ ਦੀ ਪਰਵਾਹ ਕੀਤਿਆਂ ਦੇਸ਼ ਦਾ ਸਾਥ ਦਿੱਤਾਗਾ ਔਰ ਦੇਸ਼ ਤੇਰਾ ਡਟ ਕੇ ਹਮੇਸ਼ਾ ਹੀ ਖੜਾਗਾ ਤੁਸੀਂ ਹੁਣ ਰੀਸੈਂਟਲੀ ਜੇ ਪਸ਼ੂਕਰ ਚ ਨਾ ਜਾਈਏ ਕਿਉਂਕਿ ਪ੍ਰਾਣੀਆਂ ਲੜਾਂਜਾਂ ਵੇਲੇ ਆਪਾਂ ਸਾਰੇ ਆਲਮੋਸਟ ਬੱਚੇ ਸੀਗੇ ਸਾਡੇ ਚ ਕੁਝ ਲੋਕ ਉਸ ਸਮੇਂ ਜਵਾਨ ਹੋਣਗੇ ਤਾਂ ਉਸ ਸਮੇਂ ਵੀ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ ਪੁਰਾਣੇ ਸਮੇਂ ਚ ਹੁਣ 225 ਚ ਜਿੰਨੀ ਵੀ ਕਵਰੇਜ ਮੀਡੀਆ ਦੁਆਰਾ ਇਲੈਕਟ੍ਰੋਨਿਕ ਮੀਡੀਆ ਦੁਆਰਾ ਪ੍ਰਿੰਟ ਮੀਡੀਆ ਦੁਆਰਾ ਸਰਹੱਦ ਉੱਪਰ ਕੀਤੀ ਗਈ ਆ ਚਾਹੇ ਉਹ ਪਠਾਨਕੋਟਾ ਚਾਹੇ ਉਹ ਫਿਰੋਜ਼ਪੁਰਾ ਔਰ ਮੈਂ ਸਮਝਦਾ ਸਭ ਤੋਂ ਵੱਧ ਡਰੋਨਾਂ ਦੇ ਹਮਲੇ ਇਸ ਏਰੀਏ ਤੇ ਹੋਏ ਸਭ ਤੋਂ ਵੱਧ ਮਜ਼ਾਈਲਾਂ ਦੇ ਹਮਲੇ ਇਸ ਏਰੀਏ ਤੇ ਹੋਏ ਪਰ ਪੰਜਾਬ ਨੇ ਕਦੇ ਦੇਸ਼ ਨੂੰ ਪਿੱਠ ਨਹੀਂ ਦਿਖਾਈ ਪੰਜਾਬ ਨੇ ਡਟ ਕੇ ਦੇਸ਼ ਤੇ ਆ ਖੜ ਕੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਚਾਹੋ ਪਾਕਿਸਤਾਨ ਹੋਵੇ ਚਾਹੋ ਚਾਈਨਾ ਹੋਵੇ ਜਦੋਂ ਵੀ ਜੰਗ ਲੱਗੀ ਆ ਪੰਜਾਬੀਆਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾ ਜਿੱਥੇ ਵੱਡੀਆਂ-ਵੱਡੀਆਂ ਕੁਰਬਾਨੀਆਂ ਦਿੱਤੀਆਂ ਔਰ ਉਥੇ ਨਾਲ ਦੀ ਨਾਲ ਦੇਸ਼ ਦੀ ਨਾਲ ਚਟਾਂ ਦੀ ਤਰ੍ਹਾਂ ਖੜੇ ਹੋਏ ਹੁਣ ਜਦੋਂ ਆ ਲਗਭਗ 4 ਦਹਾਕੇ ਬਾਅਦ ਜੇ ਮੈਂ ਗੱਲ ਪਿਛਲੇ 4 ਦਹਾਕੇ ਦੀ ਕਰਾਂ चार दाकिया बाद बड़ी तबाही जड़ी आना ने पंजाब च बनाई आज पंजाब का गुरदासपुर पठानकोट अमृतसर फिरोजपुर हशियारपुर संगरूर का कुछ हिस्सा कपूरथला जलंधर तरन तारण ये इलाके इस, इस बना भी बहुत सारे इलाके बुरी तरह ਖੜਾ ਦੀ ਮਾਰਗੇਟ ਤੇ ਔਰ ਜਨਜੀਵਨ ਲਗਭਗ ਬੁਰਿਤਰਾ ਠਾਪ ਹੋ ਕੇ ਰਹਿ ਗਿਆ ਪੰਜਾਬ ਸਰਕਾਰ ਲਗਾਤਾਰ ਸਾਰੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਲੈ ਕੇ ਜਾਣ ਦੇ ਲਈ ਲਗਾਤਾਰ ਯਤਨਸ਼ੀਲ ਸਾਡੇ ਸਾਰੇ ਮੰਤਰੀगण ਲਗਾਤਾਰ ਗਰਾਊਂਡ ਦੇ ਉੱਤੇ ਨੇ ਕਿ ਚਾਹੇ ਕਿਸੇ ਨਾ ਕਿਸੇ ਰੂਪ ਚ ਹਰ ਇੱਕ ਵਿਅਕਤੀ ਤੱਕ ਮਦਦ ਜੜੀ ਆ ਉਹ ਸਰਕਾਰ ਦੁਆਰਾ ਪਹੁੰਚਾਈ ਜਾ ਰਹੀ ਆ ਇਹਦੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਯੂਨਿਟ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਵੱਲੋਂ ਸਪੈਸ਼ਲੀ ਪੰਜਾਬ ਦੇ ਹਰ ਇੱਕ ਵਰਕਰ ਦੀ ਡਿਊਟੀ ਲਈ ਆ ਕਿ ਜਿੱਥੇ ਵੀ ਕਿਤੇ ਹੜ੍ਹ ਦੀ ਹਰ ਪੀੜਤ ਵਿਅਕਤੀ ਮਿਲਦਾਗਾ ਉਹਦੀ ਮਦਦ ਕੀਤੀ ਜਾਵੇ ਉਹਦੇ ਨਾਲ ਖੜ੍ਹਾ ਜਾਵੇ ਉਹਦੇ ਨਾਲ ਜਿਹੜੀਆਂ ਭਾਈ ਸਰ ਚਾਰਕ ਸਾਂਝ ਪ੍ਰਤੀਕ ਹੋਣ ਤੱਕ ਸਿਸਟਮ ਜਿਹੜਾ ਦਿਖਾਇਆ ਜਾਵੇ ਤਾਂ ਕਿ ਲੋਕ ਮਹਿਸੂਸ ਕਰ ਸਕਣ ਕਿ ਪੰਜਾਬੀ ਜਿਹੜਾ ਉਹ ਪੰਜਾਬੀ ਦੇ ਕੰਮ ਆ ਰਿਹਾ ਪਰ ਲੇਕਿਨ ਇਸ ਸਮੇਂ ਦੌਰਾਨ ਵੀ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਮੌਤਾਂ ਹੋ ਰਹੀਆਂ ਨੇਗੀਆਂ ਸਾਡਾ ਪਸ਼ੂ ਤੰ ਮਾਰਿਆ ਜਾ ਰਿਹਾਗਾ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਡਿਸਟਰੋਏ ਹੋ ਰਹੀਆਂ ਨੇਗੀਆਂ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਪਣੀਆਂ ਪੋਲੀਟਿਕਲ ਰੈਲੀਆਂ ਕਰ ਰਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਸੀਂ ਜਦੋਂ ਪੰਜਾਬ ਦੇ ਉੱਤੇ ਵਿਪਤਾ ਆਈ ਆ ਪੰਜਾਬੀਆਂ ਉੱਪਰ ਵਿਪਤਾ ਆਈ ਆ ਜਦੋਂ ਪੰਜਾਬ ਦੇ ਲੋਕ ਖੜਾ ਨਾਲ ਪੀੜਤ ਹੋ ਰਹੇ ਨੇ ਕਿ ਜਦੋਂ ਪੰਜਾਬ ਦੇ ਲੋਕ ਜਾਨ ਗਵਾ ਰਹੇ ਨੇ ਜਦੋਂ ਪੰਜਾਬ ਦੇ ਲੋਕਾਂ ਦਾ ਪਸ਼ੂ ਤਨ ਸਭ ਕੁਝ ਤਬਾਹ ਹੋ ਰਿਹਾਗਾ ਅਰਥਚਾਰਾ ਤਬਾਹ ਹੋ ਰਿਹਾਗਾ ਔਰ ਉਸ ਉਸ ਸਮੇਂ ਤੁਸੀਂ ਸਮਰਾਂਥ ਰੈਲੀ ਕਰ ਰਹੇ ਹੋਗੇ ਉਸ ਸਮੇਂ ਤੁਸੀਂ ਆਪਣੀਆਂ ਪੋਲੀਟੀਕਲ ਰੋਟੀਆਂ ਸੇਕ ਰਹੇ ਹੋਗੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਪੰਜਾਬ ਦੇ ਲੋਕਾਂ ਨਾਲ ਖੜਨ ਦੀ ਬਜਾਏ ਤੁਸੀਂ ਆਪਣੀਆਂ ਰੈਲੀਆਂ ਕਰ ਰਹੇ ਹੋਗੇ ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਰਬਰੀਤ ਬਿੱਟੂ ਜੀ ਹੁਣੇ-ਹੁਣੇ ਥੋੜਾ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇਗੇ ਔਰ ਲਗਾਤਾਰ ਉਸ ਸਮੇਂ ਦੇ ਕਦੇ ਕੋਈ ਬਿਆਨ ਕਦੇ ਕੋਈ ਬਿਆਨ ਅੱਜ ਜਦੋਂ ਪੰਜਾਬ ਡੁੱਬ ਰਿਹਾਗਾ ਜਦੋਂ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਆ ਔਰ ਉਸ ਸਮੇਂ ਸਮਰਾਲਾ 'ਚ ਰੈਲੀ ਕਰਕੇ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਦਾ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਭਰਾਵਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਜਿਹੜਾ ਹੈਗਾ ਕਿਸੇ ਨੇ ਭਰੋਸਾ ਨਹੀਂ ਕਰਨਾ ਭਾਰਤੀ ਜਨਤਾ ਪਾਰਟੀ ਤੇ ਕਿਉਂਕਿ ਲੋਕਾਂ ਨੂੰ ਪਤਾ ਹੈਗਾ ਕਿ ਇੱਕ ਪਾਸੇ ਹੜ ਆ ਰਿਆ ਔਰ ਦੂਸਰੇ ਪਾਸੇ ਤੁਸੀਂ ਰੈਲੀਆਂ ਕਰ ਰਹੇ ਹੋਗੇ ਇਸ ਸਮੇਂ ਘਟੋ ਘਟ ਸਮਾਂ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਸੀ ਇਸ ਸਮੇਂ ਮੈਂ ਸਮਝਦਾ ਪੰਜਾਬੀਆਂ ਨਾਲ ਜੁਟਤਾ ਦਿਖਾਉਣ ਦਾ ਸਮਾਂ ਸੀਗਾ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਆਪਣੀਆਂ ਰੋਟੀਆਂ ਸੇਕ ਲਈ ਆ ਅੱਜ ਸਵੇਰੇ ਦੇਸ਼ ਦੇ ਹੋਮਨਸਸ ਸਵਾਨ ਦਾ ਟੈਲੀਫੋਨ ਆਨਰੇਬਲ ਸੀਐਮ ਪੰਜਾਬ ਨੂੰ ਆਇਆ ਕਿਉਂਕਿ 2 ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਲੈਟਰ ਜਿਹੜਾ ਇੱਕ ਲਿਖਿਆ ਸੀਗਾ ਡਿਟੇਲ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡਾ 60000 ਕਰੋੜ ਰੁਪਏ ਦਾ ਬਕਾਇਆ ਜਿਹੜਾ ਜਿਹੜਾ ਲੀਗਲੀ ਸਾਡਾ ਬਣਦਾ ਪੈਸਾਗਾ ਉਹ ਸਾਨੂੰ ਤੁਰੰਤ ਜਾਰੀ ਕੀਤਾ ਜਾਵੇ। ਤੋਂ ਉਸ ਬਾਅਦ ਸ਼ਾਇਦ ਮੀਡੀਆ ਦੇ ਜ਼ਰੀਏ ਦੇਸ਼ ਦੇ ਹੋਮਨਿਸਤ ਸਾਹਿਬ ਜਿਹੜੀ ਆ ਆ ਖੁੱਲੀ ਹੋਣੀ ਆ ਅੱਜ ਉਹਨੇ ਫੋਨ ਕੀਤਾ ਪਰ ਲੇਕਿਨ ਫਿਰ ਵੀ ਉਹਨਾਂ ਨੇ ਕੋਈ ਭਰੋਸਾ ਨਹੀਂ ਦਿਵਾਇਆ ਕਿ ਇਹ 60000 ਕਰੋੜ ਰੁਪਏ ਸੀ ਜਾਰੀ ਕਰਾਂਗੇ ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੀ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇ ਕਿ ਛੋਟੀ ਛੋਟੀ ਗੱਲ ਤੇ ਕਹਿ ਦਿੰਦੇ ਨੇ ਕਿ ਦੇਸ਼ ਵਾਪਰ ਗਿਆ ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇ ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇ ਕਿ ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਫਤਾ ਆਈ ਆ ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਡੈਸ਼ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਹੱਕ ਵਿੱਚ ਜਦ ਕਿ ਪੰਜਾਬ ਹਮੇਸ਼ਾ ਹਿੱਕ ਤਾਨ ਕੇ ਦੇਸ਼ ਲਈ ਖੜਦਾਗਾ ਅੱਜ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਉਹ ਅੱਜ ਚੁੱਪ ਕਰਕੇ ਬੈਠੇ ਨੇਗੇ ਉਹ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਉਜੜ ਰਿਹਾ ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ ਅਸੀਂ ਲੈਟਰ ਲਿਖਿਆ ਕਿ ਸਾਡਾ ਭਾਈ ਜੇ ਕੁਝ ਹੋਰ ਨਹੀਂ ਦੇਣਾ ਜੇ ਕੁਝ ਨਹੀਂ ਬਣਦਾ ਤੁਹਾਡੇ ਕੋਲੋਂ ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ ਜਿਹਦੇ ਅੰਦਰ ਜੇ ਮੈਂ ਗੱਲ ਕਰਾਂ 48727 ਕਰੋੜ ਰੁਪਇਆ ਜੀਐਸਸੀ ਦੇਗਾ ਕਿਉਂਕਿ ਕੰਪਨਸੇਸ਼ਨ ਸੈਸ ਬੰਦ ਕਰਤਾ ਔਰ ਪੰਜਾਬ ਦਾ ਨੁਕਸਾਨ ਕਰਤਾ ਅਸੀਂ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਦੇ ਕਾਰਨ ਫਿਰ ਦੇਸ਼ ਦੇ ਨਾਲ ਖੜੇ ਗਏ ਅਸੀਂ ਦੇਸ਼ ਨਾਲ ਖੜੇ ਦੇਸ਼ੇ ਨੁਕਸਾਨ ਪਹਚਾਇਆ ਕੌਣ ਕਰੂਗਾ ਪਰਪਾਈ ਔਰ ਹੁਣ ਹੜਾ ਦਾ ਸਮਾਂ ਹੁਣ ਤੱਕ ਕਰ ਦਿਓ ਭਾਈ ਪਰ ਨਹੀਂ 8000 ਕਰੋੜ ਰੁਪਇਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮਣ ਸੜਕ ਯੋਜਨਾ ਦਾ ਪੈਸਾ 850 ਕਰੋੜ ਰੁਪਇਆ ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ ਲੀਗਲ ਬਣਦੇ ਨੇਗੇ 60000 ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ ਅਮਿਤ ਸ਼ਾਹ ਨੇ ਫਿਰ ਇੱਕ ਵਾਰ ਨਰਾਸ਼ ਕੀਤਾ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਜੜੀ ਆ ਉਹ ਨਫ਼ਰਤ ਕਰਦੀ ਆ ਪੰਜਾਬ ਦੇ ਨਾਲ ਨਹੀਂ ਖੜਨਾ ਚਾਹਦੀ ਕੀ ਮੰਗਿਆ ਅਸੀਂ ਨੇ ਅਸੀਂ ਮੰਗਿਆ ਕਿ ਜਿਹੜਾ ਨੈਸ਼ਨਲ ਡਿਸਾਸਟਰ ਰਿਸਪੌਂਸ ਫੰਡ ਆਗਾ ਉਹਦੇ ਅੰਦਰ ਜਾਂ ਜਿਹੜਾ ਸਾਡਾ ਸਟੇਟ ਡਿਸਾਸਟਰ ਰਿਸਪੌਂਸ ਫੰਡ ਆ ਉਹਦੇ ਅੰਦਰ ਸਾਨੂੰ ਕੁਝ ਜਿਹੜੀਆਂ ਐਮੈਂਡਮੈਂਟ ਜਿਹੜੀਆਂ ਨੇ ਉਹ ਕਰ ਦਿਓ ਕਿਉਂਕਿ ਇਹਦੇ ਅੰਦਰ ਲਿਖਿਆ ਕਿ ਐਗਜ਼ਿਸਟਿੰਗ ਜਿਹੜੀਆਂ ਸ਼ਰਤਾਂ ਕੀ ਨੇਗੀਆਂ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ 4 ਲੱਖ ਰੁਪਇਆ ਐਕਸ ਗ੍ਰੇਸ ਸ਼ੈਪ ਫੈਮਿਲੀ ਦੇ ਪੈਸੇ ਮਿਲਦੇ ਨੇ ਅਸੀਂ ਕੀ ਲਿਖ ਕੇ ਭੇਜਿਆ ਕਿ 8 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਲਿਖ ਕੇ ਭੇਜਿਆ ਜੇ ਕਿਸੇ ਦੇ ਕੋ ਬਾਡੀ ਦਾ ਅੰਗ ਖਰਾਬ ਹੋ ਜਾਂਦਾ ਪਰਮਨੈਂਟ ਡਿਸੇਬਲਡ ਹੋ ਜਾਂਦਾ ਜਾਂ ਪਾਰਸ਼ਲ ਡਿਸੇਬਲਡ ਹੋ ਜਾਂਦਾ ਉਹਨੂੰ 74000 ਰੁਪਇਆ ਪਰ ਪਰਸਨ ਮਿਲਦਾਗਾ 1.5 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਕੀ ਲਿਖਿਆਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਜਿਹਨੂੰ 17000 ਰੁਪਇਆ ਪ੍ਰਤੀ ਏਕੜ ਮਿਲਦਾਗਾ 50000 ਰੁਪਇਆ ਕਰ ਦਿਓ ਭਾਈ ਫੰਡ ਤੁਸੀਂ ਕਹਿੰਦੇ ਹੋ ਕਿ ਦੇਣੇ ਨੇਗੇ ਤੁਸੀਂ ਇਹ ਜਿਹੜੇ ਨਾਰਮ ਨੇ ਰਿਲੈਕਸ ਕਰਦੇ ਹੋ ਇਹਨੇ ਪੁਰਾਣੇ ਨਾਰਮਸ ਨੇ ਇਹਨਾਂ ਦੇ ਮੁਤਾਬਕ ਤਾਂ ਬੰਦਾ ਜਿਹੜਾ ਆਪਣੀ ਫਸਲ ਵੀ ਦੁਬਾਰਾ ਨਹੀਂ ਉਗਾ ਸਕਦਾਗਾ ਸੋ ਮੇਰੀ ਅੱਜ ਵੀ ਪੰਜਾਬ ਦੇ ਜਿੰਨੇ ਵੀ ਭਾਜਪਾ ਦੇ ਲੀਡਰ ਨੇਗੇ ਵੱਡੇ ਵੱਡੇ ਲੀਡਰ ਨੇਗੇ ਜਾਖੜ ਸਾਹਿਬ ਨੂੰ ਬੇਨਤੀ ਆ ਉਹਨਾਂ ਦੇ ਪ੍ਰਧਾਨ ਨੂੰ ਉਹਨਾਂ ਦੇ ਐਕਟਿੰਗ ਪ੍ਰਧਾਨ ਨੂੰ ਬੇਨਤੀ ਆ ਹੁਣੇ-ਹੁਣੇ ਕਾਂਗਰਸ ਤੋਂ ਭਾਰਤੀ ਜਨਤਾ ਪਾਰਟੀ ਚ ਗਿਆ ਬਿੱਟੂ ਜੀ ਨੂੰ ਜਿਹੜੇ ਕੇਂਦਰ ਦੇ ਵਜ਼ੀਰ ਵੀ ਨੇ ਸਟੇਟ ਦੇ ਕੈਬਨਿਟ ਦੇ ਵਜ਼ੀਰ ਨੇ ਉਹਨਾਂ ਨੂੰ ਬੇਨਤੀ ਆ ਕਿ ਸਾਡਾ ਜਿਹੜਾ ਆ 60000 ਕਰੋੜ ਰੁਪਿਆ ਦਾ ਇਹ ਤੁਰੰਤ ਜਿਹੜਾ ਜਾਰੀ ਕਰਵਾਇਆ ਜਾਵੇ ਕਿਉਂਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਔਰ ਪੰਜਾਬ ਜਿਹੜਾ ਇਸ ਸਮੇਂ ਪੰਜਾਬ ਨੂੰ ਬਹੁਤ ਜ਼ਰੂਰਤ ਆ ਔਰ ਸਾਡਾ ਪੈਸਾਗਾ ਔਰ ਸਾਡਾ ਪੈਸਾਗਾ ਪੰਜਾਬ ਦਾ ਪੈਸਾਗਾ ਪੰਜਾਬੀਆਂ ਦਾ ਪੈਸਾਗਾ ਪੰਜਾਬ ਸਰਕਾਰ ਦਾ ਪੈਸਾਗਾ ਇਹ ਪੈਸਾ ਜਿਹੜਾ ਤੁਰੰਤ ਜਿਹੜਾ ਦਿਵਾ ਜਾਵੇ ਨਾ ਕਿ ਪੰਜਾਬ ਦੇ ਅੰਦਰ ਰੈਲੀਆਂ ਕੀਤੀਆਂ ਜਾਣ ਤੁਸੀਂ ਰੈਲੀਆਂ ਕਰਨ ਲੱਗੇ ਹੋ ਔਰ ਸਾਡਾ ਪੈਸਾ ਤੁਸੀਂ ਦਿਵਾ ਨਹੀਂ ਰਹੇ ਸੋ ਮੈਂ ਸਮਝਦਾ ਇਸ ਸਮੇਂ ਡਾਕਟਰ ਸਾਹਿਬ ਨੂੰ ਬਿੱਟੂ ਜੀ ਨੂੰ ਉਹਨਾਂ ਦੇ ਹੋਰ ਜਿਹੜੇ ਨੇਤਾ ਨੇਗੇ ਸਭ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਕਿ ਭਾਈ ਇਹ ਪੈਸਾ ਪੰਜਾਬੀਆਂ ਦਾਗਾ ਪੰਜਾਬ ਦੇ ਲੋਕਾਂ ਦੀ ਕਮਾਈ ਦਾ ਪੈਸਾਗਾ ਪੰਜਾਬ ਦਾ ਬਣਦਾ ਹੱਕ ਆਗਾ ਇਹ ਪੈਸਾ ਜਾਰੀ ਕੀਤਾ ਜਾਵੇ ਇਹ ਮੇਰੀ ਜਿਹੜੀ ਬੇਨਤੀ ਆ ਉਹਨਾਂ ਨੂੰ ਪਰ ਲੇਕਿਨ ਮੈਨੂੰ ਲੱਗਦਾਗਾ ਕਿ ਉਹ ਇਸ ਬੇਨਤੀ ਤੋਂ ਸਬਕਾਰ ਕਰਨਗੇ ਇਸ ਤੋਂ ਬਿਨਾ ਮੈਂ ਆਪਣੇ ਡਿਪਾਰਟਮੈਂਟ ਦੇ ਕਰਮਚਾਰੀਆਂ ਨੂੰ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਮੈਂ ਸਮਨਾ ਮੁਸੀਬਤਾਂ ਬੇਨਤੀ ਕੀਤੀ ਸੀ ਐਕਸਾਈਜ ਐਂਡ ਟੈਕਸੇਸ਼ਨ ਡਿਪਾਰਟ ਦੇ ਸਾਰਿਆਂ ਨੇ ਉਹ ਇਮਪਲਾਈਜ਼ ਨੇ ਮੈਨੂੰ ਅੱਜ 50 ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਰੀਲੀਫ ਫੰਡ ਲਈ ਦਿੱਤਾ ਅੱਜ ਇਕੱਠਾ ਕਰਕੇ ਕਿ ਅਸੀਂ ਮੈਂ ਆਦੇ ਚੈੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂਗਾ 50 ਲੱਖ ਰੁਪਏ ਮੁੱਖ ਮੰਤਰੀ ਰੀਲੀਫ ਫੰਡ ਦੇ ਲਈ ਸਾਰੇ ਇਮਪਲਾਈਜ਼ ਨੇ ਅੱਜ ਇਹ ਇਕੱਠਾ ਕਰਕੇ ਦਿੱਤਾਗਾ ਸੋ ਮੇਰੀ ਤਾਂ ਇਹੀ ਸਿਰਮਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰਾ ਵਾਲੀ ਬਹੁਤ ਜਾਣੇ ਜਾਂਦੇ ਨੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਛਾਣ ਆ ਕਿ ਦੂਸਰੇ ਦੀ ਮਦਦ ਕਰਦੇ ਨੇ ਆਪਸੀ ਇੱਕ ਦੂਜੇ ਦੀ ਵੀ ਮਦਦ ਕਰਦੇ ਨੇਗੇ ਸੋ ਹੁਣ ਸਮਾਂ ਵੀ ਆ ਇੱਕ ਦੂਜੇ ਦੀ ਮਦਦ ਕੀਤੀ ਜਾਵੇ ਅੱਜ ਮੈਂ 50 ਲੱਖ ਰੁਪਏ ਜਿਹੜਾ ਅੱਜ ਮਕਮਤਰੀ ਰਲੀਫ ਫੰਡ ਲਈ ਵੀ ਜਾਰੀ ਕਰ ਰਹੇ ਆ ਇਸ ਤੋਂ ਬਿਨਾ ਸਮਗਰੀ ਪਹਿਲਾਂ ਵੀ ਮੈਂ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਸਾਡੀ ਪਾਰਟੀ ਵੱਲੋਂ ਵੀ ਭੇਜੀ ਸੀਗੀ ਹੁਣ ਵੀ ਲਗਾਤਾਰ ਅਸੀਂ ਉਹ ਸਮਗਰੀ ਭੇਜਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਨਾ ਭੁੱਖਾ ਕੋਈ ਵਿਅਕਤੀ ਸੌਵੇਂ ਨਾ ਹੀ ਸਾਡਾ ਕੋਈ ਪਸ਼ੂ ਜਿਹੜਾ ਉਹ ਹਰੇ ਚਾਰੇ ਬਿਨਾਂ ਰਹੇ ਉਹਨੂੰ ਵੀ ਜਿਹੜੀਆ ਪ੍ਰੋਪਰ ਖਰਾਕ ਮਿਲਦੀ ਰਹੇ ਉਹਦੇ ਲਈ ਪੂਰੇ ਪ੍ਰਬੰਧ ਵੀ ਕੀਤੇ ਹੋਏ ਨੇਗੇ ਹੋਰ ਵੀ ਪ੍ਰਬੰਧ ਲਗਾਤਾਰ ਜਾਰੀ ਦੇ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਬੇਨਤੀ ਕਰਦਾਗਾ ਕਿ ਸਾਡਾ 60000 ਕਰੋੜ ਰੁਪਇਆ ਜਿਹੜਾ ਕਿ ਬਣਦਾਗਾ ਜਦੋਂ ਮਰਜ਼ੀ ਆ ਕੇ ਮਿਲ ਕੇ ਗੱਲ ਕਰ ਲਓ ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਬੀਜੇਪੀ ਤੋਂ ਬਰਾ ਦਵਾਜਾਵੇ ਕਿਉਂਕਿ ਬੀਜੇਪੀ ਕੋਲੇ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ ਨਾ ਪ੍ਰਧਾਨ ਮੰਤਰੀਜ਼ ਕੋਲੇ ਕੋਈ ਸ਼ਬਦ ਨਹੀਂ ਹੈਗੇ ਨਾ ਹੀ ਉਮਿਤ ਸ਼ਾਹ ਕੋਲੇ ਸ਼ਬਦ ਨਹੀਂ ਹੈਗੇ ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲੇ ਕੋਈ ਸ਼ਬਦ ਨਹੀਂ ਨੇ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ ਇੱਕ ਤਬੀਰ ਦੀ ਕਰ ਦੰਦੇ ਕਿ ਕਹਿੰਦੇ ਕਿ ਅਸੀਂ ਇਸ ਦੁੱਖ ਦੀ ਘੜੀ ਚ ਪੰਜਾਬ ਦੇ ਨਾਲ ਆ ਜਾਂ ਪੰਜਾਬੀਏ ਦੇ ਨਾਲ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਤਸਵੀਰ ਇਹ ਆ ਭਾਰਤੀ ਜਨਤਾ ਪਾਰਟੀ ਦਾ ਕਲਚਰ ਇਹ ਆ ਭਾਰਤੀ ਜਨਤਾ ਪਾਰਟੀ ਦਾ ਸਿਧਾਂਤ ਇਹ ਆ ਕਿ ਉਹ ਪੰਜਾਬ ਨੂੰ ਪੰਜਾਬੀਏ ਨੂੰ ਦਿਲੋਂ ਨਫ਼ਰਤ ਕਰਦੀ ਆ